ਦੂਜਿਆਂ ਨੂੰ ਆਪਣੇ ਬਾਰੇ ਸਫਾਈਆਂ ਦੇ ਕੇ ਆਪਣੇ ਸਮੇਂ ਦੀ ਬਰਬਾਦੀ ਨਾ ਕਰੋ, ਕਿਉਂਕਿ ਸਮਾਂ ਕਿਸੇ ਦੀ ਵੇਟ ਨਹੀਂ ਕਰਦਾ। ਇੱਕ ਵਾਰੀ ਲੰਘ ਗਿਆ ਹੈ ਨਾ, ਦੁਬਾਰਾ ਵਾਪਸ ਨਹੀਂ ਆਉਂਦਾ। ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਆ ਜਿਹੜਾ ਸਟਾਰਟ ਕਰਦੇ ਆਂਗੇ। ਸਵਾਗਤ ਹੈ ਤੁਹਾਡੇ ਚੈਨਲ Yaadveer Sidhu Vlogs ਦੇ ਵਿੱਚ। ਤੇ ਇਸ ਮਾਰਨਿੰਗ ਦਾ ਟਾਈਮ ਸੀਗਾ ਜੀ, ਆਪਾਂ ਪੀ ਰਹੇ ਸੀਗੇ ਚਾਹ ਵਗੈਰਾ, ਤੇ ਮੇਰੇ ਨਾ ਪੈਰਾਂ 'ਤੇ ਥੋੜ੍ਹੇ ਥੋੜ੍ਹੇ ਨਾ ਰੈਸ਼ਿਸ ਜਿਹੇ ਹੋ ਗਏ ਸੀ, ਤੇ ਉਹ ਹੁਣ ਬਿਲਕੁਲ ਠੀਕ ਹੋ ਰਹੇ ਸੀਗੇ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਸੀਗੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ ਇੱਕ ਚੀਜ਼। ਆਪਾਂ ਆ ਗਏ ਸੀਗੇ ਆਪਣੇ ਗਾਰਡਨ ਦੇ ਵਿੱਚ, ਤੇ ਇਹ ਹੈਗਾ ਜੀ ਅੰਬ ਦਾ ਬੂਟਾ, ਤੇ ਤੁਹਾਨੂੰ ਇੱਕ ਪਿਆਰੀ ਜਿਹੀ ਚੀਜ਼ ਦਿਖਾਉਂਦੇ ਹੈਗੇ ਅੱਜ। ਤੇ ਇੱਥੇ ਨਾ ਇੱਕ ਚਿੜੀ ਸੀਗੀ ਨਿੱਕੀ ਜਿਹੀ, ਤੇ ਚਿੜੀ ਨੇ ਨਾ ਆਲ੍ਹਣਾ ਪਾਇਆ ਹੋਇਆ ਸੀਗਾ। ਤੁਹਾਨੂੰ ਦਿਖਾਉਂਦੇ ਉਹਦੀ ਕਲਾਕਾਰੀ। ਇਹ ਨਾ ਦੋ ਪੱਤੇ ਆ, ਪੱਤਿਆਂ ਨੂੰ ਜੋੜ ਕੇ ਹੀ ਸਿਰਫ ਉਹਨੇ ਆਲ੍ਹਣਾ ਬਣਾਇਆ ਗਾ। ਕਿੰਨਾ ਦੇਖੋ ਨਾ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਕਿੰਨਾ ਕਿੰਨੀ ਸੰਜੀਦਗੀ ਨਾਲ ਪਹਿਲਾਂ ਤਾਂ ਇਹਨੂੰ ਬੁਣਿਆ ਹੋਊਗਾ ਹੈ ਨਾ, ਰੀਝਾਂ ਲਾ ਲਾ ਕੇ, ਫਿਰ ਉਹਨੇ ਆਂਡੇ ਰੱਖੇ ਹੋਣੇ ਆ, ਫਿਰ ਉਹਨੇ ਬੱਚੇ ਕੱਢੇ ਆ ਜੀ ਹੈ ਨਾ। ਤੇ ਮੈਂ ਅੱਜ ਹੀ ਸਾਨੂੰ ਪਤਾ ਲੱਗਿਆ ਇਸਦਾ, ਤੇ ਸਾਹਿਬ ਦਿਖਾ ਰਹੇ ਸੀਗੇ ਮੈਨੂੰ, ਤੇ ਮੈਂ ਕਹਿ ਰਹੀ ਸੀਗੀ ਨਾ ਤੁਸੀਂ ਪੱਤੇ ਨਾ ਤੋੜ ਦਿਓ ਕਿਤੇ, ਵਿਚਾਰੀ ਦਾ ਹੈ ਨਾ ਘਰ ਖਰਾਬ ਹੋ ਜੇ। ਤੇ ਵਿੱਚ ਇਹਦੇ ਚਾਰ ਬੱਚੇ ਸੀਗੇ ਜਿਹੜੇ ਸਿਰਫ ਨਿੱਕੇ ਜਿਹੇ ਆਲ੍ਹਣੇ ਦੇ ਵਿੱਚ ਬੈਠੇ ਸੀਗੇ। ਤੇ ਇੰਨੀ ਜ਼ਿਆਦਾ ਮੈਨੂੰ ਤਾਂ ਨਾ ਹੈਰਾਨੀ ਵੀ ਹੋਈ, ਖੁਸ਼ੀ ਵੀ ਹੋਈ ਦੇਖ ਕੇ ਵੀ ਇਸ ਤਰੀਕੇ ਨਾਲ ਕਿੰਨਾ ਹੈ ਨਾ ਕੁਦਰਤ ਦੇ ਇਹ ਪਿਆਰੇ ਪਿਆਰੇ ਕਰਿਸ਼ਮੇ ਨੇ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਨੇ। ਤੇ ਚਿੜੀਆਂ ਦੀ ਚੁੰਝਾਂ ਦੀ ਬਣਤਰ ਦੇਖੋ ਤੇ ਉਹਨਾਂ ਦੇ ਘਰ ਬਣਾਉਣ ਦਾ ਤਰੀਕਾ ਦੇਖੋ ਤੁਸੀਂ ਹੈ ਨਾ। ਤੇ ਆਪਣੇ ਵਰਗਿਆਂ ਤੋਂ ਤਾਂ ਜੀ ਦੇਖੋ ਇੰਨਾ ਸੰਜੀਦਗੀ ਨਾਲ ਤੇ ਇੰਨੀ ਬਰੀਕੀ ਨਾਲ ਕੋਈ ਚੀਜ਼ ਵੀ ਨਹੀਂ ਬਣਦੀ ਜਿੰਨਾ ਕੁਦਰਤੀ ਚੀਜ਼ਾਂ ਬਣਾਉਂਦੀਆਂ ਨੇ। ਤੇ ਇਹ ਸੀਗਾ ਆਪਣੇ ਘਰ ਦੇ ਵਿੱਚ ਅੰਬ ਦਾ ਬੂਟਾ ਲੱਗਿਆ ਹੋਇਆ ਸੀ, ਤੇ ਉਹਦੇ ਪੱਤਿਆਂ ਦੇ ਵਿੱਚ ਉਹਨੇ ਆਲ੍ਹਣਾ ਬਣਾਇਆ ਹੋਇਆ ਸੀਗਾ, ਤੇ ਅਸੀਂ ਦੇਖ ਰਹੇ ਸੀਗੇ ਖੜ੍ਹ ਕੇ। ਤੇ ਤੁਹਾਨੂੰ ਚਿੜੀ ਦਿਖਾਉਂਦੇ ਹੈਗੇ, ਉਹ ਸਾਹਮਣੇ ਬੈਠੀ ਹੈ ਚਿੜੀ, ਉਹਦੇ ਕੋਲ ਤੁਹਾਨੂੰ ਦਿਖ ਰਹੀ ਹੋਣੀ ਹੈਗੀ। ਫੋਨ ਦੇ ਵਿੱਚ ਨਾ ਥੋੜ੍ਹੀ ਜਿਹੀ ਵੱਡੀ ਲੱਗ ਰਹੀ ਹੋਣੀ ਹੈ, ਬਟ ਨੇ ਬਹੁਤ ਛੋਟੀ ਜਿਹੀ ਚਿੜੀ ਹੈਗੀ। ਤੇ ਹੁਣ ਨਾ ਚੋਗਾ ਲੈ ਕੇ ਆਈ ਸੀਗੀ ਉਹਨਾਂ ਵਾਸਤੇ, ਤੇ ਅਸੀਂ ਕੋਲੇ ਖੜ੍ਹੇ ਸੀਗੇ ਨਾ, ਤੇ ਇਹਨੂੰ ਘਬਰਾਹਟ ਹੋ ਰਹੀ ਸੀ ਵੀ ਕਿਤੇ ਮੇਰੇ ਬੱਚੇ ਨਾ ਲੈ ਜਾਣ ਜਾਂ ਹੈ ਨਾ ਇੱਧਰ ਉੱਧਰ ਨਾ ਕਰ ਦੇਣ। ਤਾਂ ਕਰਕੇ ਅਸੀਂ ਫਿਰ ਉੱਥੋਂ ਵਾਪਸ ਆ ਗਏ ਸੀਗੇ। ਤੇ ਹੁਣ ਆਪਾਂ ਚਿੜੀਆਂ ਨੂੰ ਪੱਤੇ ਪਾ ਰਹੇ ਸੀਗੇ ਸੀਗੇ ਬਾਜਰੀ ਦੇ ਪੱਤੇ, ਤੇ ਬਹੁਤ ਖੁਸ਼ ਹੋ ਕੇ ਖਾਂਦੀਆਂ ਨੇ। ਤੇ ਸਾਡੇ ਚੈਨਲ ਨੂੰ ਪਲੀਜ਼ ਜੀ ਜ਼ਰੂਰ ਕਰਿਓ ਜੀ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਹੈਗਾ ਗਾ, ਤੇ ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਤੇ ਪਿਆਰੇ ਪਿਆਰੇ ਕਮੈਂਟ ਵੀ ਕਰ ਦਿਆ ਕਰੋ। ਇਸ ਤੋਂ ਬਾਅਦ ਮੈਂ ਲਗਾ ਰਹੀ ਸੀਗੀ ਜੀ ਪੋਚਾ, ਤੇ ਅੱਜ ਮੈਨੂੰ ਥੋੜ੍ਹਾ ਫੀਵਰ ਜ਼ਿਆਦਾ ਸੀਗਾ, ਤੇ ਤਾਂ ਕਰਕੇ ਘਰ ਦੇ ਕੰਮ ਤਾਂ ਜੀ ਆਪਣੇ ਸਾਰਾ ਦਿਨ ਹੈ ਨਾ ਖਤਮ ਨਹੀਂ ਹੁੰਦੇ ਹੈਗੇ। ਘਰ ਦੇ ਕੰਮ ਇਹ ਨਹੀਂ ਦੇਖਦੇ ਵੀ ਕੋਈ ਬਿਮਾਰ ਆ ਜਾਂ ਕੋਈ ਕਿਵੇਂ ਹੈ ਨਾ, ਇਹਨਾਂ ਨੇ ਚੱਲੇ ਜਾਣਾ ਰਹਿਣਾ ਹੁੰਦਾ ਗਾ। ਤੇ ਆਪਾਂ ਕਰਤੀਆਂ ਸੀਗੀਆਂ ਸਾਰੀਆਂ ਸਾਫ਼ ਸਫਾਈਆਂ ਫਿਨਿਸ਼, ਤੇ ਕਿਉਂਕਿ ਛੋਟਾ ਸਾਹਿਬ ਚੱਲ ਗਿਆ ਸੀਗਾ ਸਕੂਲ, ਤੇ ਇਸ ਤੋਂ ਬਾਅਦ ਸਾਰੇ ਕੰਮ ਆਪਾਂ ਖਤਮ ਕਰ ਲਏ ਸੀ, ਤੇ ਬਾਰਾਂ ਵੱਜ ਚੁੱਕੇ ਸੀਗੇ, ਤੇ ਮੈਂ ਹੁਣ ਖਾਣਾ ਖਾ ਰਹੀ ਸੀਗੀ, ਕਿਉਂਕਿ ਪਹਿਲਾਂ ਨਾ ਮੈਨੂੰ ਬਿਲਕੁਲ ਟੇਸਟੀ ਲੱਗ ਰਹੀ ਸੀ ਕੋਈ ਵੀ ਚੀਜ਼। ਤੇ ਹੁਣ ਮੈਂ ਇਹਦੇ ਵਿੱਚ ਢਾਈ ਰੋਟੀਆਂ ਰੱਖੀਆਂ ਸੀ, ਤੇ ਇੱਕ ਰੋਟੀ ਆਪਾਂ ਬਾਹਰ ਕਤੂਰੇ ਨੂੰ ਪਾ ਕੇ ਆਵਾਂਗੇ, ਬਾਕੀ ਦੇਖਦੀ ਹਾਂ ਡੇਢ, ਜੇਕਰ ਮੈਨੂੰ ਸਵਾਦ ਲੱਗੀ ਤਾਂ ਮੈਂ ਖਾਊਂਗੀ। ਤੇ ਇਸ ਤੋਂ ਬਾਅਦ ਸੀ ਆ ਗਿਆ ਸੀਗਾ ਛੋਟਾ ਸਾਹਿਬ ਸਕੂਲੋਂ, ਤੇ ਉਹ ਹੁਣ ਨਹਾਈ ਨਹਾਈ ਕਰੂਗਾ ਜੀ ਆਪਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਮੈਂ ਕਿਹਾ ਚੱਲ ਤੂੰ ਹੁਣ ਨਹਾ ਲਾ।
ਤੇ ਉਹ ਕਰੂਗਾ ਨਹਾਈ ਨਹਾਈ ਆਪਣੀ। ਤੇ ਕਿਉਂਕਿ ਉੱਥੇ ਨਾ ਬੇਸ਼ੱਕ ਪੱਖੇ ਲੱਗੇ ਆ ਜੀ ਹੈ ਨਾ, ਕੋਈ ਮਤਲਬ ਸਿਸਟਮ ਬਹੁਤ ਵਧੀਆ ਸਕੂਲਾਂ ਦਾ, ਪਰ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ, ਪਸੀਨਾ ਬਹੁਤ ਜ਼ਿਆਦਾ ਆ ਜਾਂਦਾ ਬੱਚਿਆਂ ਨੂੰ। ਅਤੇ ਹੁਣ ਉਹਦਾ ਵਧੀਆ ਫਰੈਸ਼ ਹੋ ਜੂਗਾ ਜੀ, ਅਤੇ ਕਿਉਂਕਿ ਕੀਟਾਣੂ ਹੁੰਦੇ ਆ ਨਾ ਪਸੀਨੇ ਦੇ, ਅਤੇ ਇਸ ਤਰੀਕੇ ਨਾਲ ਸੈੱਟ ਨਹੀਂ ਆਉਂਦਾ ਹੈਗਾ, ਬਿਮਾਰੀਆਂ ਲੱਗਣ ਦਾ ਖਤਰਾ ਹੁੰਦਾ ਜ਼ਿਆਦਾ ਹੁੰਦਾ ਗਾ। ਅਤੇ ਤਾਂ ਕਰਕੇ ਆਪਾਂ ਨੂੰ ਨਵਾਤਾ ਸੀਗਾ। ਇਸ ਤੋਂ ਬਾਅਦ ਬੋਰਨਵੀਟਾ ਵਾਲਾ ਦੁੱਧ ਫੜਾ ਦਾਂਗੇ ਜੀ ਇਹਨੂੰ ਆਪਾਂ, ਅਤੇ ਫਰੂਟ ਕੱਟ ਕੇ ਦੇ ਦਾਂਗੇ, ਫਰੂਟ ਖਾ ਲੂਗਾ ਜੀ ਇਹ ਥੋੜ੍ਹੇ ਜਿਹੇ। ਅਤੇ ਇਸ ਤੋਂ ਬਾਅਦ ਆਪਾਂ ਰੈਸਟ ਕਰਾਂਗੇ। ਅਤੇ ਰੈਸਟ ਵਗੈਰਾ ਕਰਨ ਤੋਂ ਬਾਅਦ ਡੇਢ ਡੇਢ ਕੁ ਦਾ ਟਾਈਮ ਹੋ ਗਿਆ ਸੀਗਾ, ਅਤੇ ਆਪਾਂ ਬਣਾ ਲਈ ਸੀਗੀ ਚਾਹ, ਕਿਉਂਕਿ ਸਾਹਿਬ ਆ ਗਏ ਸੀਗੇ ਜੀ ਅਤੇ ਉਹਨਾਂ ਨੇ ਵਾਪਸ ਫੇਰ ਜਾਣਾ ਸੀਗਾ ਡਿਊਟੀ। ਅਤੇ ਇਹ ਦੇਖੋ ਸੌਂ ਗਿਆ ਸੀਗਾ ਹੁਣ। ਅਤੇ ਮੈਨੂੰ ਐਵੇਂ ਹੁੰਦਾ ਨਾ ਘੰਟਾ ਡੇਢ ਘੰਟਾ ਮੁੰਡਾ ਬੱਚਾ ਰੈਸਟ ਕਰ ਲੇ ਨਾ, ਅਤੇ ਥੋੜ੍ਹਾ ਫਰੈਸ਼ ਜਿਹਾ ਹੋ ਜਾਂਦਾ ਗਾ ਸਰੀਰ, ਅਤੇ ਦੁਬਾਰੇ ਐਕਟਿਵ ਹੋ ਜਾਂਦਾ ਗਾ ਬੱਚਾ ਹੈ ਨਾ। ਅਤੇ ਤਾਂ ਕਰਕੇ ਜੀ। ਅਤੇ ਇਸ ਤੋਂ ਬਾਅਦ ਮੈਂ ਆ ਗਈ ਸੀਗੀ ਬਾਹਰ, ਕਿ ਬਾਹਰ ਦੇਖੋ ਧੁੱਪ ਕਿੰਨੀ ਹੈਗੀ। ਅਤੇ ਆਪਣੇ ਜਿਹੜੇ ਨਾ ਕੰਮ ਪਏ ਸੀਗੇ, ਜਿਵੇਂ ਹੈ ਨਾ ਕੱਪੜੇ ਵਾਸ਼ ਕਰਨ ਵਾਲੇ ਸੀਗੇ, ਅਤੇ ਉਹ ਕਰ ਲਾਂਗੇ ਹੁਣ ਆਪਾਂ, ਕਿਉਂਕਿ ਨਾ ਪਹਿਲਾਂ ਮੈਂ ਕੀਤੇ ਨਹੀਂ ਹੈਗੇ ਕੱਪੜੇ ਵਾਸ਼, ਗਰਮੀ ਬਹੁਤ ਜ਼ਿਆਦਾ ਵੱਧ ਗਈ ਸੀਗੀ ਅਤੇ ਇੱਕ ਅੱਜ ਆਪਣੀ ਸਿਹਤ ਸੈੱਟ ਨਹੀਂ ਸੀਗੀ ਤਾਂ ਕਰਕੇ। ਅਤੇ ਹੁਣ ਆਪਾਂ ਸਾਰੇ ਕੱਪੜੇ ਵਗੈਰਾ ਵਾਸ਼ ਕਰ ਲਾਂਗੇ, ਜਿਹੜੇ ਘਰ ਦੇ ਕੰਮ ਆ ਉਹ ਕਰ ਲਾਂਗੇ, ਕਿਉਂਕਿ ਇਸ ਤੋਂ ਬਾਅਦ ਜੀ ਬਰਤਨ ਵਗੈਰਾ ਵੀ ਸਾਫ਼ ਕਰਨੇ ਹੋਣਗੇ, ਅਤੇ ਇਸ ਤੋਂ ਬਾਅਦ ਟਿਊਸ਼ਨ ਵਾਲੇ ਬੱਚੇ ਆ ਜਾਣਗੇ, ਅਤੇ ਫਿਰ ਸਾਰਾ ਕੰਮ ਆ ਨਾ ਇੱਕਦਮ ਜੇ ਰਲ ਜਾਂਦਾ ਗਾ। ਤਾਂ ਕਰਕੇ ਮੈਂ ਸੋਚਿਆ ਵੀ ਥੋੜ੍ਹਾ ਥੋੜ੍ਹਾ ਕੰਮ ਆ ਜਿਹੜਾ ਹੈ ਨਾ ਆਪਾਂ ਸਾਰਾ ਖਤਮ ਕਰ ਲੈਂਦੇ ਹੈਗੇ। ਅਤੇ ਇਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਵਾਪਸ ਚੁੰਨੀ ਕੋਲੇ, ਅਤੇ ਮੈਨੂੰ ਇਹਨਾਂ ਨੂੰ ਦੇਖਣਾ ਬਹੁਤ ਵਧੀਆ ਲੱਗਦਾ ਗਾ। ਅਤੇ ਇੱਧਰ ਮੈਡਮਾਂ ਦੇਖੋ ਪੂਰੀ ਛੱਲੀ ਜਿਹੜੀ ਇਹਨਾਂ ਨੇ ਖਤਮ ਕਰਤੀ ਸੀਗੀ, ਅਤੇ ਇੱਧਰ ਬੈਠੇ ਸੀਗੇ ਚੁੰਨੂ ਭਾਜੀ ਆਪਣੇ। ਅਤੇ ਦੇਖੋ ਬਹੁਤ ਜ਼ਿਆਦਾ ਸਾਰਿਆਂ ਤੋਂ ਨਾ ਇਹ ਲੱਗਦਾ ਹੀ ਹੈਗਾ, ਤਾਂ ਕਰਕੇ ਇਹਨੂੰ ਬੁਲਾਉਣ ਦੀ ਵਾਰੀ ਮੈਂ ਆ ਜਾਂਦੀ ਹੁੰਦੀ ਹੈਗੀ, ਅਤੇ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਗਾ ਇਹ। ਅਤੇ ਇੱਧਰ ਆਹ ਵਾਲੀ ਮੈਡਮ ਆ ਦੇਖੋ, ਜਿਹਨੇ ਸਾਰੀਆਂ ਛੱਲੀਆਂ ਸੀਗੀਆਂ ਜਿਹਨੇ ਇਹਨੇ ਵੀ ਖਤਮ ਕਰਤੀਆਂ, ਅਤੇ ਬਹੁਤ ਖੁਸ਼ ਹੋ ਕੇ ਖਾਂਦੇ ਨੇਗੇ ਇਹ। ਅਤੇ ਪੂਰੇ ਹੁਣ ਨਾ ਰੱਜੀਆਂ ਬੈਠੀਆਂ ਸੀਗੀਆਂ ਇਹ। ਅਤੇ ਇਸ ਤੋਂ ਬਾਅਦ ਆਪਾਂ ਜਿਹੜੇ ਬਾਕੀ ਦੇ ਕੰਮ ਆ ਜਿਹੜੇ ਸਾਰੇ ਉਹ ਦੇਖਾਂਗੇ ਜੀ, ਅਤੇ ਦੇਖਦੇ ਹਾਂ ਟਿਊਸ਼ਨ ਵਾਲੇ ਬੱਚਿਆਂ ਦਾ ਅੱਜ ਪੇਪਰ ਕਿਵੇਂ ਦਾ ਰਿਹਾ। ਵੈਸੇ ਜਿਹੜੇ ਮੇਰੇ ਪੜ੍ਹਾਏ ਹੋਏ ਸਟੂਡੈਂਟ ਆ ਬਹੁਤ ਜ਼ਿਆਦਾ ਵਧੀਆ ਨੰਬਰਾਂ ਨਾਲ ਉਹ ਪਾਸ ਹੁੰਦੇ ਨੇਗੇ। ਅਤੇ ਆਹ ਸਹਿਜ ਰਾਣੀ ਜਿੱਥੇ ਜੀਅ ਕਰਦਾ ਉੱਥੇ ਭਾਂਡੇ ਸਿੱਟ ਜਾਂਦੀ ਹੈਗੀ ਉਹ। ਅਤੇ ਇਸ ਤੋਂ ਬਾਅਦ ਕਰ ਦਾਂਗੇ ਜੀ ਆਪਾਂ ਏਸੀ ਆਫ। ਅਤੇ ਲਓ ਆਹ ਦੇਖੋ ਹੁਣ ਇਹਦੀ ਉੱਠਣ ਦੀ ਤਿਆਰੀ ਸੀਗੀ ਅਤੇ ਉੱਠ ਖੜੂਗਾ ਹੁਣ। ਅਤੇ ਮੈਨੂੰ ਇਹਨੂੰ ਛੇੜਨਾ ਬਹੁਤ ਵਧੀਆ ਲੱਗਦਾ, ਕਿਉਂਕਿ ਬੱਚਿਆਂ ਨਾਲ ਨਾ ਇੰਨਾ ਜ਼ਿਆਦਾ ਮੋਹ ਹੁੰਦਾ, ਬੱਚਿਆਂ ਨਾਲ ਘਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਨੇ ਹੈ ਨਾ ਦੁੱਗਣੀਆਂ ਹੋ ਜਾਂਦੀਆਂ। ਅਤੇ ਸਾਹਿਬ ਜਾ ਰਹੇ ਸੀ ਡਿਊਟੀ, ਅਤੇ ਆਸ ਆ ਭਾਈ ਆਏ ਸੀਗੇ ਇੱਕ ਪੱਖਾ ਰੱਖਣ। ਅਤੇ ਇਸ ਤੋਂ ਬਾਅਦ ਮੈਂ ਕੱਪੜੇ ਸੀਗੇ ਧੋ ਰਹੀ ਸੀਗੀ ਇੱਧਰ, ਕਿਉਂਕਿ ਥੋੜ੍ਹੇ ਥੋੜ੍ਹੇ ਨਾਲ ਜ਼ਿਆਦਾ ਹੋ ਜਾਂਦੇ। ਅਤੇ ਆਟਾ ਆਪਣਾ ਆ ਗਿਆ ਸੀਗਾ, ਅਤੇ ਇਹਨੂੰ ਆਪਾਂ ਢੋਲੀ ਦੇ ਵਿੱਚ ਪਾਵਾਂਗੇ। ਅਤੇ ਬੱਚੇ ਆ ਗਏ ਸੀਗੇ ਟਿਊਸ਼ਨ ਵਾਲੇ, ਅਤੇ ਇਹਨਾਂ ਨੂੰ ਆਪਾਂ ਕੰਮ ਵਰਕ ਕਰਵਾ ਦਾਂਗੇ ਜਿਹੜਾ ਵੀ ਹੋਇਆ ਇਹਨਾਂ ਦਾ। ਅਤੇ ਇੱਕ ਰਾਊਂਡ ਮੈਨੂੰ ਇਹਨਾਂ ਕੋਲੇ ਲਾ ਕੇ ਜਾਣਾ ਪਿਆ। ਅਤੇ ਇਸ ਤੋਂ ਬਾਅਦ ਟਾਈਮ ਜਿਹੜਾ ਹੋ ਗਿਆ ਸੀਗਾ ਸਾਢੇ ਸੱਤ ਦੇ ਕਰੀਬ ਹੋ ਗਏ ਸੀਗੇ। ਅਤੇ ਅੱਜ ਮੈਂ ਬਣਾ ਰਹੀ ਸੀਗੀ ਜੀ ਸਬਜ਼ੀ। ਸਬਜ਼ੀ ਲਈ ਆਪਾਂ ਗ੍ਰੇਵੀ ਸੀਗੀ ਬਣਾ ਲਈ ਸੀਗੀ ਵਧੀਆ।
ਉਬਲੇ ਹੋਏ ਆਲੂਆਂ ਦੀ ਸਬਜ਼ੀ ਬਣਾਵਾਂਗੇ ਜੀ ਅੱਜ ਆਪਾਂ।
ਅਤੇ ਇਹਦੇ ਵਿੱਚ ਆਪਾਂ ਲਸਣ, ਪਿਆਜ਼ ਅਤੇ ਟਮਾਟਰ ਵਗੈਰਾ ਨੂੰ ਮੈਸ਼ ਉਹ ਕਰ ਲਿਆ ਸੀਗਾ ਮਿਕਸੀ ਦੇ ਵਿੱਚ।
ਤੇ ਇਹਦੇ ਲਈ ਆਪਾਂ ਮਸਾਲਾ ਪੀਸ ਲਿਆ ਸੀਗਾ, ਇਹਦੇ ਵਿੱਚ ਪਿਆਜ਼, ਟਮਾਟਰ ਵਗੈਰਾ ਸਾਰਾ ਕੁਝ, ਲਸਣ ਵਗੈਰਾ ਪੀਸ ਲਿਆ ਸੀ ਤੇ ਹਰੀਆਂ ਮਿਰਚਾਂ ਪਾਈ ਪਾਈਆਂ ਸੀਗੀਆਂ ਜੀ ਕੱਟ ਕੇ।
ਅਤੇ ਇਸ ਤੋਂ ਬਾਅਦ ਇਹਦੇ ਪੀਸ ਕੇ ਮਸਾਲਾ ਆਪਾਂ ਤੜਕਾ ਲਗਾਤਾ ਸੀਗਾ।
ਤੇ ਇੱਧਰ ਆਪਾਂ ਆਲੂ ਉਬਾਲ ਲਏ ਸੀਗੇ ਤੇ ਇਹਨਾਂ ਨੂੰ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਿਆ ਸੀਗਾ।
ਅਤੇ ਅੱਜ ਆਪਾਂ ਰਸਮਿਸੀ ਆਲੂਆਂ ਦੀ ਸਬਜ਼ੀ ਜਿਹੜੀ ਬਣਾ ਕੇ ਤਿਆਰ ਕਰਾਂਗੇ। ਅਤੇ ਇਹ ਵਾਲੇ ਆਲੂ ਮੈਂ ਐਕਸਟਰਾ ਬੋਇਲ ਕੀਤੇ ਸੀਗੇ, ਅਤੇ ਕਿਉਂਕਿ ਸੁਬਾਹ ਆਪਾਂ ਆਲੂ ਵਾਲੇ ਬਣਾਵਾਂਗੇ ਜੀ ਪਰੌਂਠੇ।
ਰਸ ਮਿੱਸੀ ਜੀ ਆਪਾਂ ਸਬਜ਼ੀ ਬਣਾ ਲਾਂਗੇ ਅੱਜ ਆਲੂਆਂ ਦੀ। ਤੇ ਇਹ ਵਾਲੇ ਆਲੂ ਸੀਗੇ ਜੀ, ਮੈਂ ਇਹਨਾਂ ਨੂੰ ਰੱਖ ਦੂੰਗੀ ਫਰਿੱਜ ਦੇ ਵਿੱਚ, ਕਿਉਂਕਿ ਆਪਾਂ ਸੁਬਾਹ ਬਣਾਵਾਂਗੇ ਜੀ ਆਲੂ ਵਾਲੇ ਪਰੌਂਠੇ।
ਅਤੇ ਮਸਾਲਾ ਆਪਣਾ ਲਗਭਗ ਆਪਾਂ ਮਸਾਲਾ ਵਗੈਰਾ ਸਾਰਾ ਭੁੰਨ ਲੈਂਦੇ ਹਾਂ ਤੇ ਇਸ ਤੋਂ ਬਾਅਦ ਇਹਦੇ ਵਿੱਚ ਖੜੇ ਮਸਾਲੇ ਪਾ ਦਾਂਗੇ ਆਪਾਂ, ਜਿੰਨੇ ਵੀ ਆਪਣੇ ਹੁੰਦੇ ਨੇ ਘਰ ਦੇ ਵਿੱਚ ਅਵੇਲੇਬਲ ਹੁੰਦੇ ਨੇ, ਕੁਝ ਵੀ ਆਪਾਂ ਐਕਸਟਰਾ ਯੂਜ਼ ਨਹੀਂ ਕਰਦੇ ਹੈਗੇ ਗੇ।
ਤੇ ਇਸ ਤਰੀਕੇ ਭੁੱਜ ਗਿਆ ਸੀਗਾ ਤੇ ਇਹਦੇ ਵਿੱਚ ਸਾਰੇ ਖੜੇ ਮਸਾਲੇ ਪਾ ਦਾਂਗੇ। ਤੇ ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਆਲੂ। ਤੇ ਆਪਾਂ ਨਾ ਜ਼ਿਆਦਾ ਹਾਰਡ ਮਸਾਲਿਆਂ ਦੀ ਵਰਤੋਂ ਨਹੀਂ ਕਰਦੇ ਹੈਗੇ, ਕਿਉਂਕਿ ਹੈ ਨਾ YouTube ਹੈ ਜੀ ਜਿਹੜਾ ਹਾਰਡ ਮਸਾਲਿਆਂ ਦੀਆਂ ਰੈਸਪੀਆਂ ਨਾਲ ਭਰਿਆ ਪਿਆ ਹੈਗਾ, ਤੇ ਮੈਂ ਸਿਰਫ ਸਿੰਪਲ ਮਸਾਲਿਆਂ ਨਾਲ ਸਬਜ਼ੀ ਜਿਹੜੀ ਰੈਡੀ ਕਰਦੀ ਹਾਂ, ਕਿਉਂਕਿ ਹੈ ਨਾ ਜਿੰਨਾ ਜ਼ਹਿਰ ਖਾਈ ਜਾਵਾਂਗੇ ਉਨਾ ਆਪਣੀ ਸਿਹਤ ਨੂੰ ਨੁਕਸਾਨ ਹੈਗਾ।
ਤੇ ਕਿਉਂਕਿ ਬਾਹਲੇ ਮਸਾਲਿਆਂ ਨਾਲ ਦੇਖੋ ਸਬਜ਼ੀ ਤਾਂ ਸਵਾਦ ਬਣ ਜਾਂਦੀ ਹੈ, ਪਰ ਸਾਡੀ ਸਿਹਤ ਆ ਹੈ ਨਾ ਜਿਹੜੀ, ਉਹ ਨਹੀਂ ਵਧੀਆ ਰਹਿੰਦੀ ਹੈਗੀ ਗੀ। ਤੇ ਕਿਉਂਕਿ ਰੋਜ਼ਾਨਾ ਰੋਜ਼ਾਨਾ ਇੰਨੇ ਹੈ ਨਾ ਆਪਾਂ ਹਾਰਡ ਮਸਾਲੇ ਖਾ ਕੇ ਜੀ ਤੇ ਆਪਣੀ ਸਿਹਤ ਨੂੰ ਨੁਕਸਾਨ ਦੇ ਰਹੇ ਹੈਗੇ, ਤਾਂ ਕਿ ਆਪਾਂ ਜਮਾਂ ਬਿਲਕੁਲ ਸਿੰਪਲ ਮਸਾਲੇ ਨਾਲ ਜਿਹੜੀ ਸਬਜ਼ੀ ਆ ਬਣਾਉਂਦੇ ਹੈਗੇ।
ਤਾਂ ਕਰਕੇ ਜਿਹੜੀ ਚੀਜ਼ ਘਰ ਦੇ ਵਿੱਚ ਬਣ ਜੇ, ਫਰੈਸ਼ ਬਣ ਜੇ, ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ ਗੀ। ਤੇ ਆਪਾਂ ਲਗਾ ਲਾਂਗੇ ਜੀ ਸਬਜ਼ੀ ਨੂੰ ਤੜਕਾ।
ਕੋਸ਼ਿਸ਼ ਕਰਦੇ ਹੁੰਦੇ ਹਾਂ ਜਿਹੜੀ ਚੀਜ਼ ਘਰ ਦੇ ਵਿੱਚ ਮਿਲ ਸਕੇ ਹੈ ਨਾ।
ਇਸ ਤੋਂ ਬਾਅਦ ਪਾ ਦਾਂਗੇ ਜੀ ਇਹਦੇ ਵਿੱਚ ਕਸੂਰੀ ਮੇਥੀ।
ਤੇ ਇਸ ਤੋਂ ਬਾਅਦ ਪਾ ਦੂੰਗੀ ਇਹਦੇ ਵਿੱਚ ਕਸੂਰੀ ਮੇਥੀ।
ਕਸੂਰੀ ਮੇਥੀ ਦਾ ਫਲੇਵਰ ਹੈ ਜਿਹੜਾ ਆਲੂ ਦੀ ਸਬਜ਼ੀ 'ਚ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ।
ਕਸੂਰੀ ਮੇਥੀ ਜੀ ਆਲੂਆਂ ਨੂੰ ਚਾਰ ਚੰਨ ਲਗਾ ਦਿੰਦੀ ਹੈਗੀ, ਕਿਉਂਕਿ ਆਲੂਆਂ ਦੀ ਸਬਜ਼ੀ ਕਸੂਰੀ ਮੇਥੀ ਬਿਨਾਂ ਬਿਲਕੁਲ ਵਧੀਆ ਨਹੀਂ ਲੱਗਦੀ।
ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ ਆਲੂ, ਤੇ ਆਲੂ ਪਾ ਕੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ
ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਆਲੂ ਵਿੱਚ ਪਾ ਕੇ ਤੇ ਇਹਦੇ ਭੁੰਨ ਲੂੰਗੀ ਮਸਾਲੇ ਦੇ ਵਿੱਚ।
ਜਿੰਨੀ ਕੁ ਇਹਦੀ ਜ਼ਰੂਰਤ ਹੋਊਗੀ।
ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਪਾਣੀ ਤੇ ਉਬਾਲ ਆਉਣ ਦੇਵਾਂਗੇ।
ਤੇ ਉਬਾਲ ਆਉਣਾ ਸਟਾਰਟ ਹੋ ਗਿਆ ਸੀਗਾ ਤੇ ਖਾਣਾ ਵਗੈਰਾ ਆਪਾਂ ਬਣਾਤਾ ਸੀਗਾ ਜੀ, ਰੋਟੀ ਵਗੈਰਾ ਬਣਾਤੀ ਸੀਗੀ।
ਤੇ ਇਸ ਤੋਂ ਬਾਅਦ ਲਗਾ ਦਾਂਗੇ ਸੀਟੀਆਂ। ਸਬਜ਼ੀ ਖਾਣਾ ਵਗੈਰਾ ਆਪਣਾ ਹੋ ਗਿਆ ਸੀਗਾ ਰੈਡੀ। ਤੇ ਇੱਧਰ ਨਾ ਮੈਂ ਜਦੋਂ ਇੱਧਰ ਆਈ ਲਾਈਟ ਆਫ ਕਰਨ ਤੇ ਮੈਨੂੰ ਪਤਾ ਲੱਗਿਆ ਹਨਾ ਟੂਟੀ ਬਹੁਤ ਟਾਈਮ ਦੀ ਆ ਰਹੀ ਸੀਗੀ ਤੇ ਨਾ ਡੱਗੀ ਆਪਣੀ ਭਰ ਗਈ ਸੀਗੀ ਤੇ ਕਾਫੀ ਜ਼ਿਆਦਾ ਹਨੇਰਾ ਵੀ ਹੋ ਗਿਆ ਸੀਗਾ।
ਤੇ ਇਸ ਤੋਂ ਬਾਅਦ ਬਾਹਰਲੀ ਸਾਈਡ ਆ ਗਈ ਸੀਗੀ, ਮੈਂ ਟੱਗੀ ਪਾਣੀ ਦਾ ਭਰ ਚੁੱਕੀ ਸੀਗੀ। ਤੇ ਆਪਾਂ ਪਾਣੀ ਮੋਟਰ ਲਗਾਵਾਂਗੇ ਜੀ, ਤਾਂ ਚੜਾਵਾਂਗੇ, ਟੈਂਕੀ ਭਰ ਦਾਂਗੇ। ਤੇ ਇੱਧਰ ਦੇਖੋ ਸਾਡੇ ਰਾਤ ਦਾ ਜਿਹੜਾ ਹੁੰਦਾ ਹੈ ਨਾ ਮੌਸਮ ਐਵੇਂ ਦਾ ਹੁੰਦਾ ਹੈਗਾ ਪਿੰਡਾਂ ਦੇ ਵਿੱਚ।
ਤੇ ਮੈਨੂੰ ਲੱਗਿਆ ਵੀ ਸ਼ੁਕਰ ਆ ਹਨਾ ਮੈਂ ਇੱਧਰ ਰਾਊਂਡ ਲਾ ਲਿਆ ਵੀ ਚੈੱਕ ਕਰ ਲਿਆ ਸਾਰਾ ਕੁਝ। ਤੇ ਇਸ ਤੋਂ ਬਾਅਦ ਆਪਾਂ ਟੈਂਕੀ ਭਰਾਂਗੇ ਜੀ ਆਪਣੀ ਹਨਾ ਉੱਪਰਲੀ ਪਾਣੀ ਵਾਲੀ।
ਤੇ ਇਸ ਤੋਂ ਬਾਅਦ ਬਣਾ ਲਈ ਸੀਗੀ ਜੀ ਆਪਾਂ ਸਬਜ਼ੀ, ਰੋਟੀ। ਦੇਖੋ ਆਪਾਂ ਖਾਣਾ ਖਾ ਰਹੇ ਸੀਗੇ।
ਤੇ ਇਸ ਤੋਂ ਬਾਅਦ ਆਪਾਂ ਖਾ ਲਾਂਗੇ ਖਾਣਾ।
ਤੇ ਸਾਡਾ ਵਲੌਗ ਕਿਵੇਂ ਦਾ ਲੱਗਿਆ ਸਾਨੂੰ ਪਲੀਜ਼ ਜ਼ਰੂਰ ਦੱਸਿਓ ਜੀ।
ਤੇ ਇੱਧਰ ਗੱਡੀਆਂ, ਇਹਦੀ ਹਰ ਇੱਕ ਚੀਜ਼ ਦੀ ਖੇਡ ਹੀ ਬਣ ਜਾਂਦੀ ਹੈ।
ਤੇ ਮਿਲਦੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।
ਤੇ ਬਾਏ ਬਾਏ।